ਹਲਕਾ ਹਲਕਾ ਹਨੇਰਾ ਇਸ ਗੱਲ ਦੀ ਗਵਾਹੀ ਭਰ ਰਿਹਾ ਕਿ ਸ਼ਾਮ ਦਾ ਜਿਹੜਾ ਵੇਲਾ ਹੋ ਚੁੱਕਿਆ। ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਦਾ ਜਿਹੜਾ ਵਲੌਗ ਆ, ਉਹ ਮੈਂ ਡਾਇਰੈਕਟ ਖੇਤ ਤੋਂ ਤੇ ਸ਼ਾਮ ਨੂੰ ਸਟਾਰਟ ਕਰ ਰਿਹਾ। ਤੇ ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਖੈਰ, ਅੱਜ ਦੇ ਵਲੌਗ ਦਾ ਕੀ ਮੇਨ ਮੁੱਦਾ ਹੋਣ ਵਾਲਾ? ਤੇ ਪਹਿਲਾਂ ਤਾਂ ਯਾਰ ਨੀਰਾ ਲੱਦ ਲਈਏ, ਜਿਹੜਾ ਇੰਪੋਰਟੈਂਟ ਕੰਮ ਆ। ਆਹ ਰੇਹੜੀ ਖੜ੍ਹੀ ਆ, ਪਹਿਲਾਂ ਇਹਨੂੰ ਕੱਢਣਾ ਬਾਹਰ, ਸਕੂਟਰੀ ਨੂੰ ਸਾਈਡ ਕਰਕੇ ਤੇ ਫਿਰ ਇਹ 'ਤੇ ਲੱਦਣਾ ਨੀਰਾ ਦੋ ਜਣਿਆਂ ਦਾ। ਉੱਧਰ ਸਪਰੇਅ ਹੋਈ ਜਾਂਦੀ ਆ। ਇਹ 'ਚ ਦੇਖ ਲਈਏ ਕੀ ਕੀ ਕੁਛ ਆ। ਵਾਹਵਾ ਲੱਲਾ ਬੱਬਾ। ਓਹ, ਸਕੂਟਰੀ ਦੀ ਹਾਲਤ ਦੇਖੋ, VIP ਸਕੂਟਰੀ, ਅਲਟਰਾਟੈਕ ਦੀ, ਸਾਰੇ ਪਾਸੋਂ ਲਾਹ ਰੱਖੀ ਆ। ਵਿਚਾਰੀ ਕਰਮ ਵਾਲੀ ਆ ਜਿਹੜੀ ਇੰਨਾ ਚੱਲੀ ਜਾਂਦੀ ਆ। ਇੱਥੋਂ ਵੀ ਲਾਹ ਰੱਖੀ ਆ। ਲਓ ਜੀ, ਹਾਲਤ ਤਾਂ ਜਿਹੜੀ ਇਹਦੀ ਤੁਹਾਨੂੰ ਮੈਂ ਕੀ ਹੀ ਦੱਸਾਂ। ਇੱਥੋਂ ਵੀ ਟੁੱਟਿਆ ਪਿਆ, ਆਹ ਵੀ ਟੁੱਟਿਆ ਪਿਆ, ਆਹ ਵੀ ਸਾਰਾ ਟੁੱਟਿਆ ਪਿਆ ਇਹਦਾ, ਤੇ ਆਹ ਵੀ ਟੁੱਟਿਆ ਪਿਆ, ਆਹ ਵੀ। ਕੋਈ ਚੀਜ਼ ਇਹਦੀ ਚੱਜ ਦੀ ਨਹੀਂ, ਪਰ ਲਿਆਂਦੀ ਨੂੰ ਵੀ ਬਹੁਤ ਜਿਹੜਾ ਚਿਰ ਹੋ ਗਿਆ। ਇੱਕ ਵਾਰ ਤਾਂ ਮੇਰੇ ਹਿਸਾਬ ਨਾਲ ਮੈਥੋਂ ਟੁੱਟੀ ਆ ਇਹ, ਜਦੋਂ ਡਿੱਗੀ ਸੀ ਆਹ ਚੀਜ਼, ਆਹ ਚੀਜ਼ ਮੈਥੋਂ ਟੁੱਟੀ ਆ। ਤੇ ਪਿੱਛੋਂ ਦਿਖਾ ਦਿੰਦੇ ਆ ਕਿਵੇਂ ਦੀ ਲੱਗਦੀ ਆ। ਪਿੱਛੋਂ ਵੀ ਕੋਈ ਖਾਸੀ ਵਧੀਆ ਨਹੀਂ, ਖਾਸੀ ਵਧੀਆ ਪਿੱਛੋਂ ਵੀ ਜਿਹੜੀ ਨਹੀਂ ਲੱਗਦੀ। ਇੱਥੋਂ ਦੇਖੋ, ਆਹ ਚੀਜ਼ਾਂ, ਕੋਈ ਚੀਜ਼ ਇਹਦੀ ਚੱਜ ਦੀ ਨਹੀਂ। ਆਹ ਦੇਖੋ, ਆਹ ਵੀ ਟੁੱਟੀ ਪਈ ਆ, ਬਸ ਆਹ ਠੀਕ ਆ। ਤੇ ਆਹ ਲੌਕ ਵੀ ਟੁੱਟਿਆ ਪਿਆ। ਆਹ ਵੀ ਟੁੱਟਿਆ, ਬਸ ਸਟੈਂਡ ਠੀਕ ਆ। ਤੇ ਰੇਸ ਰੂਸ ਵਾਲਾ ਸਿਸਟਮ ਠੀਕ ਆ ਅੱਗੇ। ਦੇਖੋ, ਗੇਅਰ ਜਿਹੜੇ ਨਵੇਂ ਪਵਾਏ ਆ, ਇਹ ਗੇਅਰ ਪੁੱਠੇ ਚੱਲਦੇ ਆ। ਪਹਿਲਾਂ ਇਹਦੇ ਪੁੱਠੇ ਪਾ ਤੇ ਉਹਨੇ, ਦੂਜਾ, ਤੀਜਾ, ਆਹ ਦੂਜਾ ਤਾਂ ਸੇਮ ਹੀ ਹੁੰਦਾ ਆਲਮੋਸਟ। ਚਲੋ ਇਹਨੂੰ ਕੱਢਦੇ ਆ ਕਿਸੇ ਤਰੀਕੇ ਨਾਲ ਬਾਹਰ, ਤੇ ਬਾਹਰ ਕੱਢ ਲਈਏ ਇਹਨੂੰ।
ਕਿੱਥੇ ਐਡਜਸਟ ਕਰੀਏ ਇਹਨੂੰ? ਸਿਨੇਮੈਟਿਕ ਸ਼ਾਟ ਇੱਥੋਂ ਲੈਣਾ ਆਪਾਂ, ਇੱਥੋਂ, ਇੱਥੋਂ। ਖੜ ਗਿਆ, ਖੜ ਜਾ ਭਰਾਵਾ। ਇੱਥੋਂ ਆ ਜੂ ਐਡਜਸਟ, ਆ ਜਾ ਯਾਰ। ਗਲਾਸ।
ਸਕੂਟਰੀ ਉਹ ਰੇਹੜੀ ਜਿਹੜੀ ਕੱਢ ਤਾਂ ਲਈ, ਪਰ ਗੋਹਾ ਲੱਗ ਗਿਆ ਸਾਰਾ ਨਾਲ। ਚਲੋ, ਸਾਡੇ ਵਰਗੇ ਗੋਹਾ ਲੱਗਦੇ ਸੀ। ਨੀਰਾ ਸੁੱਟ ਲਈਏ, ਫਿਰ ਤੁਹਾਨੂੰ ਮਿਲਦੇ ਆ। ਕਮਾਦ ਵੀ ਜਿਹੜੇ ਵਧੀਆ ਹੋ ਚੁੱਕੀ ਆ, ਨੀਰਾ ਵੱਢਣ ਤੋਂ ਬਾਅਦ ਮਿਲਦਾ।
ਨੀਰਾ ਲਿਆ ਸਿੱਟ ਦੋਸਤੋ, ਤੇ ਮਾਹੌਲ ਵੀ ਜਿਹੜਾ ਸਾਹਮਣੇ ਸੂਰਜ ਵੀ ਜਿਹੜਾ ਛਿਪੀ ਜਾਂਦਾ, ਤੇ ਇੱਧਰ ਨਾਲ ਹੀ ਬਾਗ ਆ ਖੇਤ ਦੇ, ਬਾਗ 'ਚ ਜਾ ਕੇ ਦੇਖਦੇ ਆ ਕੀ ਮਾਹੌਲ ਆ। ਹੈਂ, ਕੀ ਹੋ ਗਿਆ? ਤੇ ਤੁਹਾਨੂੰ ਦੱਸਦਾ ਇਹ ਬਾਗ ਦੀ ਥੋੜ੍ਹੀ ਜਿਹੀ horror story, horror, horror story, horror, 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 ਭੂਤੀਆ story. ਇੱਥੇ ਕਹਿ ਦਿੰਦੇ ਆ, ਇੱਥੇ ਜਿਹੜਾ ਬੰਦਾ ਹੈ ਨਾ, ਉਹਨੂੰ ਮਾਰ ਕੇ ਨੱਪਤਾ। ਇੱਦੋਂ ਜ਼ਿਆਦਾ ਮੈਂ ਕੁਛ ਵੀ ਨਹੀਂ ਬੋਲੂੰਗਾ। ਤੇ ਹਾਂ, ਆਪਾਂ ਇੱਥੇ ਰਾਤ ਨੂੰ ਵੀ ਜਾਵਾਂਗੇ, ਕੋਈ ਚੱਕਰ ਨਹੀਂ, ਆਵਾਂਗੇ, ਦੇਖਾਂਗੇ ਕਿੱਡਾ ਕੁ ਮਾਹੌਲ ਆ। ਵਾਹਿਗੁਰੂ ਨੂੰ ਮੰਨਣ ਵਾਲੇ ਬੰਦੇ ਆ, ਮੈਨੂੰ ਇੰਨਾ ਨਹੀਂ ਪਤਾ। ਖੈਰ, ਆਪਾਂ ਇੱਥੋਂ ਵੜ ਕੇ ਖੈਰ ਐ ਹੁੰਦੇ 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 ਉਹ ਉੱਥੋਂ ਨਿਕਲ ਜਾਂਗੇ ਬਸ ਆਪਣੇ ਕੋਠੇ ਕੋਲ। ਸਾਹਮਣੇ ਬੰਦੇ ਵੀ ਜਿਹੜੇ ਫਿਰਦੇ ਆ, ਤੇ ਗੇਟ ਵੀ ਖੁੱਲ੍ਹਾ ਯਾਰ, ਐਂ ਕਿਵੇਂ ਵੜ ਜਾਂਗੇ ਆਪਾਂ? ਨਹੀਂ ਯਾਰ, ਐਂ ਤੇ ਕਿਸੇ ਦੇ ਹੁੰਦੇ ਦਾ ਫਿਰ ਸਵਾਦ ਜਿਹਾ ਨਹੀਂ ਆਉਣਾ ਨਾ। ਗੱਲ ਕਿਸੇ ਦੇ ਕਹਿਣ ਦੀ ਨਹੀਂ, ਮੈਂ ਤੁਹਾਨੂੰ ਦੱਸਦਾ। ਦੇਖੋ ਗੇਟ ਖੁੱਲ੍ਹਾ, ਦਿਖਾਈ ਦੇਵਾਂ, ਫੇਰ ਕਹੋਗੇ ਡਰਦੇ ਨੇ ਨਹੀਂ ਗਿਆ। ਹਟ ਜਾਓ। ਆਹ ਦੇਖੋ, ਦਿਖ ਹੀ ਗਿਆ ਗੇਟ ਜਿਹੜਾ ਹੈਗਾ ਖੁੱਲ੍ਹਾ। ਤੇ ਆਹ ਦੇਖੋ ਯਾਰ ਕਿੱਡਾ ਘੈਂਟ ਹਾਂ ਹਾਂ, ਟੱਟੇ ਫੜਨੇ ਆ। ਦੇਖੋ ਬਾਈ ਕਿੱਡਾ ਘੈਂਟ ਮਾਹੌਲ ਆ, ਠੀਕ ਆ। ਜਿਹੜਾ ਆਪਾਂ ਜਿਹੜਾ ਇਸ ਵੇਲੇ ਇਸ ਕਰਕੇ ਨਹੀਂ ਜਾਂਦੇ, ਠੀਕ ਆ ਯਾਰ। ਹੁਣ ਉੱਥੇ ਫਿਰਦੇ ਆ, ਉਹਦੇ ਕੋਲ ਵਿੱਚ ਹੋਕਰੇ ਮਾਰੀ ਜਾਂਦੇ ਆ, ਕੌਣ ਆ, ਕੌਣ ਆ? ਫਿਰ ਜਿਹੜੇ ਛੋਟੇ ਛੋਟੇ ਲੱਗੇ ਪਏ ਨੇ ਇੱਥੇ, ਐਡੇ ਐਡੇ ਹਲੇ ਫਲ ਜਿਹੜਾ ਲੱਗਿਆ, ਉਹ ਇੱਥੋਂ ਤੋੜ ਕੇ ਲੈ ਜਾਂਦੇ ਆ ਯਾਰ। ਤੇ ਉਹ ਜਿਹੜੇ ਫਲ ਆ, ਉਹ ਡਰਿੰਕ 'ਚ ਪੈਂਦਾ, ਯਾਨੀ ਕਿ ਸ਼ਰਾਬ ਦੇ ਵਿੱਚ ਪੈਂਦਾ, ਅਲਕੋਹਲ 'ਚ ਪੈਂਦਾ, ਤੇ ਉਹ ਇੱਥੋਂ ਤੋੜ ਕੇ ਲੋਕ ਵੇਚ ਦਿੰਦੇ ਆ। ਇਸ ਕਰਕੇ ਇੱਥੇ ਉਹ ਫਿਰਦੇ ਆ। ਹਾਂ, ਖੜ੍ਹ ਜਾਓ ਯਾਰ, ਉਹਨਾਂ ਨਾਲ ਗੱਲ ਕਰ ਲਈਏ ਪਹਿਲਾਂ। ਬਾਈ ਉਹ ਬੰਦੇ ਸਮਝ ਗਏ ਗਲਤ ਵੀ ਇਹ ਐਦਾਂ ਕਰਕੇ ਕੁੜੀਆਂ ਨਾਲ ਗੱਲਾਂ ਕਰ ਰਿਹਾ। ਮੈਂ ਹੁਣ ਕੀ ਕਵਾਂ ਯਾਰ, ਮੈਂ ਵਲੌਗ ਬਣਾ ਰਿਹਾ। ਆਪਾਂ ਵੈਸੇ ਕਿਸੇ ਦੀ ਗੱਲ ਤੇ ਜ਼ਿਆਦਾ ਧਿਆਨ ਨਹੀਂ ਦਿੰਦੇ। ਮੈਂ ਕਿਹਾ ਠੀਕ ਆ ਯਾਰ, ਮੈਂ ਚੁੱਪ ਕਰਕੇ ਆ ਗਿਆ। ਮੈਨੂੰ ਕਹਿੰਦੇ ਅੰਦਰ ਕੋਠੇ ਦੀ ਚਾਬੀ ਦੇ ਦਿੰਦੇ, ਉੱਥੇ ਬਹਿ ਕੇ ਕਰਦਾ ਕੁੜੀਆਂ ਨਾਲ ਗੱਲਾਂ। ਮੈਂ ਹੁਣ ਕੀ ਕਵਾਂ ਯਾਰ, ਦੇਖੋ ਹੁਣ ਕੀ ਕਹਿ ਕੀ ਸਕਦਾ ਹੁਣ ਮੈਂ ਇੱਥੇ, ਕਹਿ ਕੀ ਕਵਾਂ ਮੈਂ, ਆਪ ਹੀ ਦੇਖੋ ਯਾਰ। ਜਦੋਂ ਇਹੋ ਜਿਹੀ ਸਿਚੁਏਸ਼ਨ ਆਉਂਦੀ ਹੈ ਨਾ, ਮੈਂ ਗੌਰ ਹੀ ਨਹੀਂ ਕਰਦਾ ਯਾਰ ਇਹੋ ਜਿਹੀ ਸਿਚੁਏਸ਼ਨ 'ਤੇ। ਤਿੰਨ ਚਾਰ ਹੁਕਰੇ ਮਾਰੇ, ਮੈਂ ਗਿਆ, ਮੈਂ ਕਿਹਾ, ਹਾਂ ਬਈ ਦੱਸ। ਕਹਿੰਦਾ ਬਈ ਤੂੰ ਕੁੜੀਆਂ ਨਾਲ ਗੱਲਾਂ ਮਾਰੀ ਜਾਂਦਾ, ਅੰਦਰ ਆ ਕੇ ਮਾਰਨਾ। ਮੈਂ ਕਿਹਾ ਇਹ ਕੀ ਮਤਲਬ ਬਈ? ਮੈਂ ਚੁੱਪ ਕਰਕੇ ਆ ਗਿਆ। ਮੈਂ ਕਿਹਾ ਐਵੇਂ ਯਾਰ ਕਿਸੇ ਨਾਲ ਲੜਨਾ ਵਧੀਆ ਨਹੀਂ ਲੱਗਦਾ। ਚਲੋ ਨੀਰਾ ਨੂਰਾ ਵਾਲੇ ਸਿੱਟ ਲਿਆ, ਸਮਾਨ ਸਮੂਨ ਸਾਂਭ ਦਈਏ, ਫਿਰ ਮਿਲਦੇ ਆ ਤੁਹਾਨੂੰ।